ਤਾਂ ਲਗਾਤਾਰ ਜਿੱਥੇ ਕਿ ਪੰਜਾਬ ਸਰਕਾਰ ਤੇ ਪੁਲਿਸ ਵੱਲੋਂ ਇਹ ਯਤਨ ਕੀਤੇ ਜਾ ਰਹੇ ਨੇ ਕਿ ਯੁੱਧ ਨਸ਼ਾ ਵਿਰੁੱਧ ਤਹਿਤ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ, ਉੱਥੇ ਵੀ ਲੋਕਾਂ ਵੱਲੋਂ ਵੀ ਇਹਨਾਂ ਯਤਨਾਂ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਜ਼ਾ ਤਸਵੀਰਾਂ ਸਾਹਮਣੇ ਆਈਆਂ Samrala ਤੋਂ, ਜਿੱਥੇ ਕਿ Samrala ਦੇ ਵਿੱਚ ਅੱਜ ਇੱਕ ਐਂਟੀ ਡਰੱਗ ਫੈਡਰੇਸ਼ਨ ਪਟਿਆਲਾ ਦੀ ਟੀਮ ਵੱਲੋਂ ਸੈਂਕੜੇ ਸਕੂਲੀ ਬੱਚਿਆਂ ਨੂੰ ਜੋ ਹੈ ਨਸ਼ਿਆਂ ਖਿਲਾਫ ਜਾਗਰੂਕ ਕੀਤਾ ਗਿਆ, ਜਿੱਥੇ ਕਿ Samrala ਦੇ ਇੱਕ ਨਿੱਜੀ ਸਕੂਲ ਤੋਂ ਸ਼ੁਰੂ ਹੋ ਕੇ Samrala ਦੇ ਬਾਜ਼ਾਰਾਂ ਤੱਕ ਜਾਂਦੀ ਹੋਈ ਇੱਕ ਵਿਸ਼ਾਲ Rally ਕੱਢੀ ਗਈ, ਜਿਸ ਵਿੱਚ ਸਕੂਲੀ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਅਤੇ ਨਾਲ ਹੀ ਨਾਲ ਵਸਨੀਕਾਂ ਨੂੰ ਜੋ ਹੈ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਗਿਆ ਹੈ। ਤਾਂ ਇੱਕ ਕਾਫੀ ਹੀ ਸ਼ਲਾਘਾਯੋਗ ਤਸਵੀਰ Samrala ਤੋਂ ਵੀ ਸਾਹਮਣੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਉਹ ਤਸਵੀਰਾਂ ਦਿਖਾ ਰਿਹਾ ਤੇ ਨਾਲ ਹੀ ਨਾਲ ਐਂਟੀ ਡਰੱਗ ਫੈਡਰੇਸ਼ਨ ਪਟਿਆਲਾ ਦੇ ਜੋ ਆਗੂ ਸਨ, ਉਹਨਾਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕੁਝ ਕਿਹਾ ਹੈ, ਕੀ ਜਾਣਕਾਰੀ ਸਾਂਝੀ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਪੰਜਾਬ ਸਰਕਾਰ ਜਿੱਥੇ ਐਫਰਟ ਕਰ ਰਹੀ ਆ, ਇਨੀਸ਼ੀਏਟਿਵ ਲੈ ਰਹੀ ਆ, ਉੱਥੇ ਹੀ ਅੱਜ Samrala ਦੇ ਆ ਕੁਝ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਅਤੇ ਵੱਖਰੇ ਵੱਖਰੇ ਸਕੂਲਾਂ ਦੇ ਬੱਚਿਆਂ ਵੱਲੋਂ ਇੱਕ ਜਿਹੜਾ ਪੈਦਲ ਮਾਰਚ ਆ ਕੀਤਾ ਜਾ ਰਿਹਾ ਅਤੇ ਲੋਕਾਂ ਨੂੰ ਇਸ ਸੰਬੰਧੀ ਨਸ਼ੇ ਦੇ ਖਿਲਾਫ ਆ ਜਿਹੜਾ ਅਵੇਅਰਨੈਸ ਕਰਵਾਈ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਖਰੇ ਵੱਖਰੇ ਸਕੂਲਾਂ ਦੇ ਬੱਚੇ ਨੇ ਉਹ ਜੋ ਕਿ ਆ ਅਵੇਅਰ ਕਰ ਰਹੇ ਨੇ ਲੋਕਾਂ ਨੂੰ ਨਸ਼ੇ ਦੇ ਪ੍ਰਤੀ ਔਰ ਨਾਅਰੇ ਲਗਾ ਰਹੇ ਨੇ ਕਿ ਨਸ਼ਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਤੁਹਾਡੇ ਸਾਹਮਣੇ ਤਸਵੀਰਾਂ ਨੇ, ਛੋਟੇ ਛੋਟੇ ਬੱਚੇ ਜਿਹੜੇ ਇਸ ਪੈਦਲ ਮਾਰਚ ਚੋਂ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈ ਰਹੇ ਨੇ ਅਤੇ ਅਵੇਅਰਨੈਸ ਲੋਕਾਂ ਨੂੰ ਕਰ ਰਹੇ ਨੇ। ਇੱਥੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਪੈਦਲ ਮਾਰਚ ਹੈ ਜਿਹੜਾ ਇਹ ਕਿੱਥੋਂ ਸਟਾਰਟ ਹੋਇਆ ਔਰ ਇਹਦੀ ਸਮਾਪਤੀ ਕਿੱਥੇ ਹੋਵੇਗੀ। ਸੋ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਮਿੰਟੂ ਗਰੇਵਾਲ ਮੌਜੂਦ ਨੇ। ਆ ਸਰ, ਜਿਹੜੀ ਅੱਜ ਦੀ ਜਿਹੜਾ ਪੈਦਲ ਮਾਰਚ ਆ ਬੱਚਿਆਂ ਦਾ, ਇਹ ਕਿਸ ਸੰਬੰਧ ਵਿੱਚ ਕੀਤਾ ਜਾ ਰਿਹਾ?
ਦੇਖੋ, ਇਹ ਏਡੀਐਫ ਵੱਲੋਂ ਆਰਗੇਨਾਈਜ਼ ਕੀਤੀ ਗਈ ਆ, ਐਂਟੀ ਡਰੱਗ ਫੈਡਰੇਸ਼ਨ ਵੱਲੋਂ, ਤੇ ਜੋ ਇਹ Rally ਆ, ਦੇਖੋ ਇੱਕ ਪੰਜਾਬ ਸਰਕਾਰ ਦਾ ਉਪਰਾਲਾ ਚੱਲ ਰਿਹਾ ਵੀ ਯੁੱਧ ਨਸ਼ਾ ਵਿਰੁੱਧ, ਉਸ ਦੇ ਤਹਿਤ ਪੰਜਾਬ ਜਿਵੇਂ ਉਹ ਸਖਤੀ ਕਰ ਰਹੇ ਨੇ, ਨਾਲ ਹੀ ਇੱਕ ਸ਼ਹਿਰ ਵਾਸੀਆਂ ਨੂੰ ਜਗਾਉਣ ਦਾ ਸਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਵਾ ਸਾਡੇ ਐਂਟੀ ਡਰੱਗ ਫੈਡਰੇਸ਼ਨ ਵੱਲੋਂ ਮਿਲ ਕੇ ਨਾਲ ਉਹਨਾਂ ਦੇ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਓ ਜ਼ਰੂਰ ਰੈਲੀ ਦਾ ਹਿੱਸਾ ਬਣੋ।
ਹੂੰ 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 ਹੂੰ
ਤੇ ਸਾਡੇ ਦੇਖੋ ਅਸੀਂ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੂੰ ਜਾਗਰੂਕ ਕਰਨ ਲਈ ਸਾਰਿਆਂ ਇਕੱਠ ਕੀਤਾ, ਸ਼ਹਿਰ ਨਿਵਾਸੀਆਂ ਨੂੰ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜੋ ਨਸ਼ਿਆਂ ਦਾ ਇਹ ਕੋਹੜ ਪੰਜਾਬ ਨੂੰ ਲੱਗ ਚੁੱਕਿਆ, ਉਸ ਦੇ ਵਿੱਚੋਂ ਆਪਾਂ ਜਲਦੀ ਤੋਂ ਜਲਦੀ ਨਿਕਲੀਏ। ਤਾਂ
ਇਹ ਕਿੱਥੋਂ ਸਟਾਰਟ ਹੋਵੇਗੀ, ਕਿੱਥੇ ਸਮਾਪਤੀ ਹੋਵੇਗੀ?
ਇਹ ਕੰਨਿਆ ਸਕੂਲ ਜੋ ਗੁਰੂ ਨਾਨਕ ਰੋਡ ਤੇ ਕੁੜੀਆਂ ਦਾ ਹੈ ਜੀ, ਉੱਥੋਂ ਸਟਾਰਟ ਹੋ ਕੇ ਨਨਕਾਣਾ ਸਾਹਿਬ ਪਬਲਿਕ ਸਕੂਲ ਤੇ ਜਾ ਕੇ ਅਸੀਂ ਸਮਾਪਤੀ ਕਰਨੀ ਹੈ ਇਸ ਦੀ। ਤੇ ਉੱਥੇ ਹੀ ਬੱਚਿਆਂ ਦਾ ਪਹਿਲਾਂ ਉੱਥੋਂ ਅਸੀਂ ਖਾਣ ਪੀਣ ਕਰਵਾ ਕੇ ਤੇ ਹੁਣ ਉੱਥੇ ਅਸੀਂ ਸਮਾਪਤੀ ਮੌਕੇ ਬੱਚਿਆਂ ਨੂੰ ਖਾਣ ਪੀਣ ਦਾ ਸਾਰਾ ਪ੍ਰਬੰਧ ਰੱਖਿਆ ਹੋਇਆ।
ਕਿੰਨੇ ਕੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਕਿੰਨੇ ਸਕੂਲ ਇਹਦੇ ਵਿੱਚ ਸ਼ਾਮਲ ਸੀ?
ਇਸ ਦੇ ਵਿੱਚ ਤਕਰੀਬਨ ਪੰਜ ਸਕੂਲ ਸ਼ਾਮਲ ਨੇ ਅੱਜ ਦੀ ਅੱਜ ਜੋ ਹੋਏ ਨੇ, ਤੇ ਇਹ ਮੰਨ ਕੇ ਚੱਲੋ ਵੀ ਬੱਚੇ ਪੰਜ ਛੇ ਸੌ ਦੇ ਕਰੀਬ ਬੱਚਾ ਜੋ ਹੈਗਾ ਉਹ ਨਾਲ ਹੈਗਾ।
ਹੂੰ ਅ, ਸੋ ਸਾਡੇ ਨਾਲ ਐਡਵੋਕੇਟ ਗਗਨਦੀਪ ਸ਼ਰਮਾ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਇਹ ਪ- ਜਿਹੜਾ ਪੈਦਲ ਮਾਰਚ ਕੀਤਾ ਜਾ ਰਿਹਾ ਹੈਗਾ, ਇਸ ਬਾਰੇ ਥੋੜੀ ਜਿਹੀ ਡਿਟੇਲ?
ਅ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਅੱਜ ਦਾ ਉਪਰਾਲਾ ਹੈ, ਐਂਟੀ ਡਰੱਗ ਫੈਡਰੇਸ਼ਨ ਤੇ ਸਮਰਾਲੇ ਦੀਆਂ ਸਮੂਹ ਸਮਾਜ ਸੇਵੀ ਜਥੇਬੰਦੀਆਂ ਨੇ ਰਲ ਕੇ ਇਹ ਉਪਰਾਲਾ ਵਿੱਢਿਆ, ਤੇ ਵਿਸ਼ੇਸ਼ ਕਰ ਜਿਹੜੇ ਧੰਨਵਾਦੀ ਅਸੀਂ ਉਹਨਾਂ ਦੇ ਆ ਜਿਹੜੇ ਬੱਚੇ ਇੰਨੇ ਮਤਲਬ ਕਹਿ ਲਓ ਤੁਸੀਂ ਮੌਸਮ ਦੇ ਵਿੱਚ ਤੁਸੀਂ ਦੇਖ ਲਓ ਹੁਮਸ ਵੀ ਆ, ਗਰਮੀ ਵੀ ਆ, ਤੇ ਤੁਰੇ ਹੋਏ ਨੇ ਇੱਕ ਆਮ ਲੋਕਾਂ ਨੂੰ ਇੱਕ ਸੁਨੇਹਾ ਦੇਣ ਲਈ ਕਿ ਜਿੰਨੇ ਵੀ ਇਹ ਗੈਰ ਕਾਨੂੰਨੀ ਨਸ਼ੇ ਤੇ ਇਹ ਸਿੰਥੈਟਿਕ ਨਸ਼ੇ ਜਿਹੜੇ ਬਾਜ਼ਾਰ ਅ, ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਬਾਹਰ ਦੀਆਂ ਸਟੇਟਾਂ 'ਚ ਕਹਿ ਲਈਏ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਇੰਨੇ ਧੜੱਲੇ ਨਾਲ ਵਿਕ ਰਹੇ ਨੇ ਔਰ ਇੰਨੇ ਧੜੱਲੇ ਨਾਲ ਨੌਜਵਾਨ ਇਹਦਾ ਸ਼ਿਕਾਰ ਹੋ ਕੇ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ, ਉਹਨਾਂ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਲੋਕਾਂ ਨੂੰ ਇੱਕ ਲਾਮਬੰਦ ਕਰਨ ਦੇ ਲਈ ਅੱਜ ਜਿਹੜਾ ਇਹ ਅ, ਬੱਚਿਆਂ ਨੇ ਇਹ ਮਾਰਚ ਕੱਢਿਆ ਆ, ਤੇ ਇਹਦੇ ਲਈ ਬਹੁਤ ਬਹੁਤ ਮੈਂ ਧੰਨਵਾਦੀ ਹਾਂ ਬੱਚਿਆਂ ਦਾ, ਸਕੂਲਾਂ ਦਾ ਤੇ ਜਿਹੜੇ ਉਹਨਾਂ ਦੇ ਟੀਚਰ ਇੰਚਾਰਜ ਨੇ ਤੇ ਬੱਚਿਆਂ ਦੇ ਮਾਪਿਆਂ ਦਾ।
ਤੁਹਾਡੀ ਵੀ ਆਰਗੇਨਾਈਜੇਸ਼ਨ ਬਣੀ ਹੋਈ ਆ, ਕੀ ਉਨ- ਉਹਨਾਂ ਵੱਲੋਂ ਵੀ ਅਵੇਅਰਨੈਸ ਕੈਂਪ ਲਗਾਏ ਜਾਂਦੇ ਨੇ?
ਬਿਲਕੁਲ ਸਰ, ਦੇਖੋ ਅ, ਵੱਖ-ਵੱਖ ਸਮੇਂ ਤੇ ਸਾਡੇ ਸਾਡੀਆਂ ਇਹ ਐ- ਇਸ ਵਕਤ ਵੀ ਜਿਹੜਾ ਇਹ ਇਹ ਪ- ਪ੍ਰੋਗਰਾਮ ਲਿਖਿਆ ਗਿਆ, ਇਹ ਸਾਰੀਆਂ ਹੀ ਜਥੇਬੰਦੀਆਂ ਦਾ ਸਾਂਝਾ ਆ। ਇਹਦੇ ਵਿੱਚ ਕੋਈ ਸਾਡੀ ਜਥੇਬੰਦੀ ਜਾਂ ਕੋਈ ਦੂਜੀ ਜਥੇਬੰਦੀ ਵਾਲੀ ਗੱਲ ਨਹੀਂ ਹੈਗੀ, ਤੇ ਐਵੇਂ ਹੀ ਸਾਰੀਆਂ ਜਥੇਬੰਦੀਆਂ, ਘੱਟੋ ਘੱਟ ਸਮਰਾਲਾ ਇਲਾਕੇ ਦੀ ਮੈਂ ਜ਼ਰੂਰ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਕਿ ਜਿੰਨੇ ਵੀ ਸਮਾਜ ਦੇ ਸੱਚੇ ਹਿਤੈਸ਼ੀ ਲੋਕ ਨੇ, ਉਹ ਕਿਸੇ ਵੀ ਪਲੇਟਫਾਰਮ ਤੇ ਕਦੇ ਵੀ ਆਵਾਜ਼ ਦੇ ਲਈਏ ਤਾਂ ਇਕਜੁੱਟ ਹੁੰਦੇ ਨੇ ਔਰ ਲਾਮਬੰਦ ਹੋ ਕੇ ਉਹ ਲੜਾਈ ਲੜਦੇ ਨੇ, ਤੇ ਜਿਹੜਾ ਵੀ ਕੋਈ ਟੀਚਾ ਆ ਸਮਾਜ ਦੀ ਸਿਹਤ ਦੇ ਲਈ ਉਹ ਆਪਣਾ ਉਹ ਸਰ ਕਰਦੇ ਨੇ।
ਮੈਂ ਸੰਜੀਵ ਖਾਨ, ਸਾਡੀ ਐਨਜੀਓ ਹੈ ਐਂਟੀ ਡਰੱਗ ਫੈਡਰੇਸ਼ਨ, ਜੋ ਦੋ ਹਜ਼ਾਰ ਚੌਦਾਂ ਤੋਂ ਨਸ਼ਿਆਂ ਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ, ਜਾਗਰੂਕਤਾ ਕਰਦੇ ਆ ਰਹੇ ਹਾਂ।
ਅੱਜ ਜੋ ਸਮਰਾਲੇ ਵਿੱਚ ਰੈਲੀ ਕੱਢ ਰਹੇ ਹੋ ਬੱਚਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਦੇਖੋ, ਜਿਹੜੇ ਬੱਚਿਆਂ ਦਾ ਨਾ ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦਾ ਹੁੰਦਾ, ਇਹ ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਅ, ਗਲਤ ਸੰਗਤ ਦੇ ਵਿੱਚ ਜਾਣਾ, ਚਾਹੇ ਨਸ਼ਿਆਂ ਦੇ ਵਿੱਚ ਜਾਣਾ, ਡਰੱਗਜ਼ ਨਾਲ। ਡਰੱਗਜ਼ ਇੱਕ ਇਹੋ ਜਿਹਾ ਮੁੱਦਾ ਹੈ, ਇਹਨੂੰ ਹਰ ਇੱਕ ਦੇ ਨਾਲ ਰਿਲੇਟ ਕੀਤਾ ਜਾਂਦਾ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਗੁੰਡਾਗਰਦੀ, ਚਾਹੇ ਕੋਈ ਲੈਂਡ ਮਾਫੀਆ, ਉਹ ਹਰ ਇੱਕ ਦੇ ਨਾਲ ਜੁੜਦਾ ਹੈ। ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸਾਂਭ ਲਈਏ ਤਾਂ ਬਹੁਤ ਸੌਖਾ ਹੈ, ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ, ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਉਹਨਾਂ ਸਿਸਟਮ ਬਣਾਉਣ ਵਾਸਤੇ, ਡੀ ਐਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ। ਇਸ ਕਰਕੇ ਸਾਡੀ ਐਨਜੀਓ ਦੀ ਇਹ ਜ਼ਰੂਰਤ ਹੈ, ਅਸੀਂ ਇਹ ਸਮਝਦੇ ਹਾਂ ਵੀ ਬੱਚਿਆਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤੇ ਪਹਿਲਾਂ ਹੀ ਸਮਝਾ ਦਿੱਤਾ ਜਾਵੇ।
ਕਿੰਨੇ ਕੁ ਬੱਚੇ ਪਾਰਟਿਸਿਪੇਟ ਕਰ ਰਹੇ ਆ ਜੀ?
ਅੱਜ ਹੈਗੇ ਨੇ ਤਕਰੀਬਨ ਸੌ ਡੇਢ ਸੌ ਬੱਚਾ ਹੈਗਾ ਜਿਹੜਾ ਪਾਰਟਿਸਿਪੇਟ ਕਰ ਰਿਹਾ, ਅਲੱਗ-ਅਲੱਗ ਸਕੂਲਾਂ ਤੋਂ ਆਏ ਨੇ। ਤਾਂ ਸਾਰਿਆਂ ਨੂੰ ਅਸੀਂ ਲੈ ਕੇ ਜਿਹੜੇ ਡੇਢ ਕਿਲੋਮੀਟਰ ਦਾ ਸਾਡਾ ਦੋ ਕਿਲੋਮੀਟਰ ਦਾ ਰੂਟ ਹੈ, ਉਹ ਅਸੀਂ ਕਰਕੇ ਫਿਰ ਅੱਗੇ ਜਾ ਕੇ ਨਨਕਾਣਾ ਸਾਹਿਬ ਸਕੂਲ ਹੈ, ਉੱਥੇ ਜਾ ਕੇ ਅਸੀਂ ਸਮਾਪਤੀ ਕਰਨੀ ਹੈ।
ਹੋਰ ਵੀ ਕੋਈ ਜਥੇਬੰਦੀ ਸ਼ਾਮਲ ਹੋਈ?
ਇੱਕ ਦੋ ਜਥੇਬੰਦੀਆਂ ਹੈਗੀਆਂ ਨੇ ਕਿ ਏਕ ਜਜ਼ਬਾ ਜਥੇਬੰਦੀ ਹੈ ਤੇ ਨਾਲ ਕਈ ਐਮਸੀ ਸਾਹਿਬਾਨ ਨੇ, ਨਾਲ ਪ੍ਰਧਾਨ ਵੀ ਨੇ।
ਏਕ ਜਜ਼ਬਾ।
ਕਾਫੀ ਮਤਲਬ ਰਲਮਾ ਮਿਲਮਾ ਸਾਡਾ ਪ੍ਰੋਗਰਾਮ ਹੈ। ਮੇਨ ਸਾਡੀ ਐਨਜੀਓ ਦੇ ਝੰਡੇ ਹੇਠਾਂ ਇਹ ਸਾਰਾ ਪ੍ਰੋਗਰਾਮ ਇਹ ਹੋ ਰਿਹਾ।
ਮੇਰਾ ਨਾਮ ਅੰਮ੍ਰਿਤਪੁਰੀ।
ਤੇ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ, ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਸੀ। ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ, ਸ਼ਹਿਰਾਂ ਦੇ ਵਿੱਚ, ਵਾਰਡ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇੱਕ ਤਹੱਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਸੀ ਉਹਨੂੰ ਠੱਲ ਪਾਉਣ ਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ, ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ।
ਕਿੱਥੋਂ ਸ਼ੁਰੂ ਹੋ ਰਹੀ ਹੈ ਰੈਲੀ, ਕਿੱਥੇ ਤੱਕ ਜਾਵੇਗੀ?
ਇਹ ਅੱਜ ਜਿਹੜੀ ਸਾਡੇ ਸਮਰਾਲਾ ਦੇ ਵਿੱਚ ਏਕ ਜਜ਼ਬਾ ਫਾਊਂਡੇਸ਼ਨ ਦੇ ਵੱਲੋਂ ਇਹ ਰੈਲੀ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਸੁਚੇਤ ਕਰ ਕਰ ਸਕੀਏ। ਇਹ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਲੜਕੀਆਂ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਰੋਡ ਤੋਂ ਹੁੰਦੀ ਹੋਈ, ਬਾਜ਼ਾਰ ਦੇ ਵਿੱਚੋਂ ਹੁੰਦੀ ਹੋਈ ਨਨਕਾਣਾ ਸਾਹਿਬ ਪਬਲਿਕ ਸਕੂਲ ਸਮਰਾਲਾ ਤੱਕ ਪਹੁੰਚੇਗੀ ਤੇ ਸਾਰਿਆਂ ਨੂੰ ਇਹ ਸੰਦੇਸ਼ ਦਊਗੀ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਆ, ਆਪਾਂ ਸਭ ਨੇ ਮਿਲ ਕੇ ਇਹਨੂੰ ਖਤਮ ਕਰਨਾ ਹੈ।
ਮੈਂ P M Shri government girls school Samrala ਵਿੱਚ ਪੜ੍ਹਦੀ ਹਾਂ।
ਤੁਹਾਨੂੰ ਨਾਲ ਦੀ ਨਾਲ ਆਉਣਗੇ, ਤੋੜ ਲੱਗੂਗੀ, ਜਿਸ ਨੂੰ ਕਹਿੰਦੇ ਨੇ ਡੋਪਾਮਿਨ। ਡੋਪਾਮਿਨ ਰਿਲੀਜ਼ ਹੁੰਦਾ ਆਪਣਾ ਦਿਮਾਗ ਦੇ ਵਿੱਚ, ਡੋਪਾਮਿਨ ਆਪਣੇ ਸਰੀਰ ਦੇ ਵਿੱਚ।
ਅੱਜ ਸਮਰਾਲਾ ਵਿਖੇ ਇੱਕ ਰੈਲੀ ਕੱਢੀ ਗਈ ਨਸ਼ਿਆਂ ਵਿਰੁੱਧ ਅਤੇ ਅਸੀਂ ਉਸਦਾ ਹਿੱਸਾ ਬਣੇ।
ਜਦੋਂ ਆਪਾਂ ਨੂੰ ਖੁਸ਼ੀ ਮਿਲਦੀ ਹੈ ਨਾ, ਚਾਹੇ ਉਹ ਤੁਹਾਨੂੰ ਪੈਸੇ ਦੀ ਖੁਸ਼ੀ ਮਿਲੇ, ਚਾਹੇ ਤੁਹਾਡੇ ਨੰਬਰ ਵਧੀਆ ਆ ਜਾਣ ਸਕੂਲ ਦੇ ਵਿੱਚੋਂ, ਚਾਹੇ ਤੁਹਾਨੂੰ ਕੋਈ ਨਵਾਂ ਕੱਪੜਾ ਮਿਲੇ, ਆਪਾਂ ਨੂੰ ਖੁਸ਼ੀ ਨਹੀਂ ਚੜ੍ਹਦੀ?
ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਹਿੱਸਾ ਬਣੇ ਅਤੇ ਮੈਂ ਇਹ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਵੀ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਚੱਲੀ ਹੈ, ਇਸ ਦਾ ਹਿੱਸਾ ਬਣੋ ਅਤੇ ਸਾਨੂੰ ਦੱਸੋ ਕਿ ਕੌਣ ਨਸ਼ੇ ਕਰਦਾ ਹੈ, ਤਾਂ ਜੋ ਐਸ ਐਸ ਐਚ ਓ ਸਾਹਿਬ ਹਨ ਉਹ ਕਰਨਗੇ, ਹੈ ਨਾ, ਮਦਦ ਕਰੋ ਤੁਸੀਂ ਸਾਡੀ।
ਖੁਸ਼ੀ ਡੋਪਾਮਿਨ ਰਿਲੀਜ਼ ਹੁੰਦਾ। ਜਦੋਂ ਨਸ਼ੇ ਨਸ਼ੇ ਦੀ ਆਦਤ ਲੋਕਾਂ ਨੂੰ ਪੈ ਜਾਂਦੀ ਹੈ, ਡੋਪਾਮਿਨ ਜਲਦੀ ਰਿਲੀਜ਼ ਹੋਣਾ, ਖੁਸ਼ੀ ਦਾ ਮਤਲਬ ਖਤਮ ਹੋ ਜਾਂਦਾ। ਤਾਂ ਹੀ ਕਹਿੰਦੇ ਆ ਵੀ ਸਾਰੇ ਘਰ ਦੇ ਵਿੱਚ ਇੱਕ ਦੂਜੇ ਨਾਲ ਹੱਸ ਮਿਲ ਕੇ ਖੇਡ ਕੇ ਚੰਗੇ ਮਜ਼ਾਕ ਕਰਿਆ ਕਰੋ, ਚੰਗੀ ਸੁਸਾਇਟੀ 'ਚ ਬੈਠਿਆ ਕਰੋ।
ਅਤੇ ਮੈਂ ਚਾਹੁੰਦੀ ਹਾਂ ਕਿ ਅੱਜ ਜੇ ਆਪਾਂ ਚੱਲਾਂਗੇ ਸਾਰੇ ਇਕੱਠੇ ਤਾਂ ਕੱਲ੍ਹ ਨੂੰ ਸਮਾਜ ਨਸ਼ਿਆਂ ਨਸ਼ੇ ਸਮਾਜ ਵਿੱਚੋਂ ਨਿਕਲ ਜਾਣਗੇ।
ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਇਹ ਚੀਜ਼ਾਂ ਤੁਸੀਂ ਆਪਦੇ ਘਰ ਦੇ ਵਿੱਚ ਰੱਖਣੀਆਂ ਨੇ, ਆਪਦੇ ਘਰਦਿਆਂ ਨੂੰ ਘਰਦਿਆਂ ਨੂੰ ਧਿਆਨ।